ਸਾਡੇ ਨਾਲ ਇਸ ਵਕਤ ਅੰਮ੍ਰਿਤਸਰ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਨੇ ਪੰਜ ਗਰੰਟੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ। ਤਾਂ ਸੰਧੂ ਸਾਹਿਬ, ਗਰੰਟੀਆਂ ਪੰਜ, ਜਿਸ ਤਰ੍ਹਾਂ ਕੇਜਰੀਵਾਲ ਦੇ ਹੁਣਾਂ ਦੀ ਸਟਾਈਲ ਸੀ ਆਮ ਆਦਮੀ ਪਾਰਟੀ ਦਾ, ਲੋਕਾਂ ਨੂੰ ਗਰੰਟੀਆਂ ਸੀ, ਹੁਣ ਸ਼ਹਿਰ ਦੇ ਲੈਵਲ ਦੇ ਉੱਤੇ ਗਰੰਟੀਆਂ ਮੁਹੱਈਆ ਕਰਾਈਆਂ ਗਈਆਂ ਨੇ, ਤਾਂ ਕੀ ਲੱਗਦਾ ਤੁਹਾਨੂੰ ਕਿ ਲੋਕਾਂ ਦੇ ਵਿੱਚ ਕਿਵੇਂ ਦਾ ਰਿਐਕਟ ਕਰਨਗੇ ਜੀ?
ਵੇਖੋ, ਸਭ ਤੋਂ ਪਹਿਲਾਂ ਤੇ ਲੋਕੀ ਆਮ ਆਦਮੀ ਪਾਰਟੀ ਨੂੰ ਜਿੰਨਾ ਪਿਆਰ ਕਰ ਰਹੇ ਆ, ਮੇਰੇ ਖਿਆਲ ਨਾਲ ਇੰਨਾ ਪਿਆਰ ਕਿਸੇ ਪਾਰਟੀ ਨੂੰ ਅਜੇ ਤੱਕ ਨਹੀਂ ਮਿਲਿਆ। ਸੋ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਇਲੈਕਸ਼ਨਾਂ ਉਹ ਹੋ ਰਹੀਆਂ ਨਗਰ ਨਿਗਮ ਦੇ ਅੰਮ੍ਰਿਤਸਰ ਦੇ ਵਿੱਚ, ਇਹਦੇ 'ਚ ਸਾਡੇ ਪ੍ਰਧਾਨ ਜੀ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਕੈਬਨਿਟ ਮਿਨਿਸਟਰ ਪੰਜਾਬ ਸਰਦਾਰ ਧਾਰੀਵਾਲ ਸਾਹਿਬ, ਖੁੱਡੀਆਂ ਸਾਹਿਬ ਤੇ ਹੋਰ ਅੰਮ੍ਰਿਤਸਰ ਦੀ ਲੋਕਲ ਲੀਡਰਸ਼ਿਪ, MLA ਸਾਹਿਬਾਨ ਸਾਰੇ ਸ਼ਾਮਲ ਹੋਏ। ਉਹਦੇ 'ਚ ਪੰਜ ਗਰੰਟੀਆਂ ਦਿੱਤੀਆਂ ਗਈਆਂ। ਸੋ ਲੋਕਾਂ ਦੀ ਸਹੂਲਤ ਨਾਲ ਸੰਬੰਧਿਤ ਜਿਹੜੀਆਂ ਪੰਜੇ ਦੀਆਂ ਪੰਜੇ ਗਰੰਟੀਆਂ ਦਿੱਤੀਆਂ ਗਈਆਂ, ਜਿਹਦੇ 'ਚ ਸਾਫ਼ ਪਾਣੀ ਪੀਣ ਵਾਲਾ, ਟਰਾਂਸਪੋਰਟੇਸ਼ਨ ਤੇ ਹੋਰ ਵੀ ਜਿਹੜੀਆਂ ਪਾਰਕਿੰਗ ਦੀ ਵੱਡੀ ਸਮੱਸਿਆ, ਰੋਡਸ ਦੀ ਜੋ ਵੱਡੀ ਸਮੱਸਿਆ, ਜੋ ਜਿਹੜੀਆਂ ਇਲੈਕਟ੍ਰਿਕ ਬੱਸਾਂ ਦੀ ਸਮੱਸਿਆ ਪਿਛਲੇ ਦਿਨਾਂ 'ਚ ਆ ਰਹੀ ਸੀ, ਉਹਨਾਂ ਵਾਸਤੇ ਪੰਜ ਗਰੰਟੀਆਂ ਇਹ ਦਿੱਤੀਆਂ ਗਈਆਂ ਕਿ ਉਹਨਾਂ ਇਹ ਪ੍ਰੋਜੈਕਟ ਨਵੇਂ ਲਿਆਂਦੇ ਜਾਣਗੇ ਤੇ ਇਹਨਾਂ ਪ੍ਰੋਜੈਕਟਾਂ ਦੇ ਨਾਲ ਆਮ ਜਨਤਾ ਦੇ ਜਿਹੜੇ ਹਾਲਾਤ ਹੈ ਉਹ ਹੋਰ ਸੁਖਾਵੇਂ ਹੋ ਜਾਣਗੇ।
ਪਾਰਕਿੰਗ ਦੀ ਬੜੀ ਵੱਡੀ ਸਮੱਸਿਆ ਮਤਲਬ ਜਦੋਂ ਲੋਕਾਂ ਦੇ ਵਿੱਚ ਜਾ ਰਹੇ ਜੇ ਤਾਂ ਲੋਕਾਂ ਦੀ ਕੀ ਰਿਸਪੌਂਸ ਲੋਕਾਂ ਦਾ ਮਿਲ ਰਿਹਾ ਜੀ?
ਵੀ ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਤਕਰੀਬਨ 85 ਦੀਆਂ 85 ਵਾਰਡਾਂ ਦੇ ਉੱਤੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਜਿੱਤ ਹਾਸਲ ਕਰੇਗੀ ਤੇ ਮੇਅਰ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਣੇਗਾ।
ਬਹੁਤ ਸਾਰੀਆਂ ਵਾਰਡਸ ਦੇ ਵਿੱਚ ਅਸੀਂ ਦੇਖਿਆ ਕਿ ਕੈਂਡੀਡੇਟ ਜਿਹੜੇ ਸੀਗੇ ਬਦਲੇ, ਕਦੀ ਰਾਤ ਨੂੰ ਕਿਸੇ ਪਾਰਟੀ ਦਾ ਹੋਰ ਸੀ, ਦਿਨੇ ਕੋਈ ਹੋਰ ਸੀ। ਕੀ ਕਾਰਨ ਲੱਗਦਾ ਕਿ ਕੈਂਡੀਡੇਟ ਜ਼ਿਆਦਾ ਹੋਣ ਕਰਕੇ ਇਸ ਤਰ੍ਹਾਂ ਹੈ ਜਾਂ ਲੱਭੇ ਨਹੀਂ?
ਵੇਖੋ ਜੀ, ਦੂਜੀਆਂ ਪਾਰਟੀਆਂ ਦੇ ਤਾਂ ਕੈਂਡੀਡੇਟ ਜਿਹੜੇ ਆ ਉਹ ਤਾਂ ਠੀਕ ਹੈ ਪੇਪਰ ਹੀ ਗਲਤ ਪਾ ਛੱਡੇ ਉਹਨਾਂ ਕਿ ਸਾਨੂੰ ਦੌੜ ਦੇ ਵਿੱਚ ਹੀ ਨਾ ਆਉਣਾ ਪਵੇ। ਸੋ ਸਾਡੇ ਆਮ ਆਦਮੀ ਪਾਰਟੀ ਦੇ 85 ਦੇ 85 ਕੈਂਡੀਡੇਟ ਜਿਹੜੇ ਆ ਉਹ ਚਟਾਨ ਵਾਂਗ ਖੜੇ ਆ ਤੇ ਜਿੱਤ ਜਿਹੜੀ ਉਹ 200% ਜਿੱਤ ਜਿਹੜੀ ਉਹਨਾਂ ਦੀ ਹੋਣ ਜਾ ਰਹੀ ਹੈ।
ਆਖਰੀ ਸਵਾਲ ਇੱਕ ਦੋ, ਤੁਹਾਡੇ ਹਲਕੇ ਦੀਆਂ 20 ਵਾਰਡਾਂ ਨੇ ਜੀ, ਤਾਂ 20 ਦੇ ਵਿੱਚੋਂ ਕਿੰਨੀਆਂ ਤੇ ਸ਼ਹਿਰ ਦੇ ਵਿੱਚੋਂ 85 ਚੋਂ ਕਿੰਨੀਆਂ ਆਮ ਆਦਮੀ ਪਾਰਟੀ ਜਿੱਤੇਗੀ?
ਤਕਰੀਬਨ ਮੇਰੇ ਵੈਸਟ ਹਲਕੇ ਦੀਆਂ 20 ਵਾਰਡਾਂ, 20 ਦੇ 20 ਜਿਹੜੇ ਉਮੀਦਵਾਰ ਉਹ ਬਹੁਤ ਵਧੀਆ ਵਿਨਿੰਗ ਕੈਂਡੀਡੇਟ ਨੇ। ਤੋਂ 21 ਤਰੀਕ ਨੂੰ ਤੁਹਾਨੂੰ ਰਿਜ਼ਲਟ ਦੇ ਦਿਆਂਗੇ ਜੀ, 20 ਦੇ 20 ਸੀਟਾਂ ਜਿੱਤ ਰਹੇ ਜੀ।
ਮੇਅਰ ਵੀ ਕਹਿ ਰਹੇ ਮੈਂ ਜ਼ੋਰ ਪਾ ਰਹੇ ਵੈਸਟ ਹਲਕੇ ਦੇ ਵਿੱਚੋਂ ਜਾਊਗਾ ਜੀ।
ਬਿਲਕੁਲ ਜੀ, ਪਰਮਾਤਮਾ ਕਿਰਪਾ ਕਰੇ ਸਾਡੇ ਵੈਲ ਹਲਕੇ ਨੂੰ ਇਹ ਸ਼ਾਨਦਾਰ ਜਿੱਤ ਮਿਲੇ ਤੇ ਮੇਰੀ ਵੀ ਸਾਡੇ ਹਲਕੇ ਵੈਸਟ ਹਲਕੇ ਨੂੰ।
Thank you ਜੀ। ਨਾ ਵਿਧਾਇਕ ਜਸਬੀਰ ਸਿੰਘ ਸੰਧੂ, ਹੋਰ ਵੀ ਆਗੂ ਇੱਥੇ ਨੇ, ਅਸੀਂ ਗੱਲਬਾਤ ਉਹਨਾਂ ਨਾਲ ਕਰਾਂਗੇ ਔਰ ਸਾਰਿਆਂ ਨੇ ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ 85 ਦੀਆਂ 85 ਵਾਰਡਾਂ ਦੇ ਵਿੱਚ ਵਧੀਆ ਜਿੱਤ ਪ੍ਰਾਪਤ ਕਰੇਗੀ। ਸਾਡੇ ਨਾਲ ਇਸ ਵਕਤ ਅੰਮ੍ਰਿਤਸਰ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਨੇ ਪੰਜ ਗਰੰਟੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ। ਤਾਂ ਸੰਧੂ ਸਾਹਿਬ, ਗਰੰਟੀਆਂ ਪੰਜ, ਜਿਸ ਤਰ੍ਹਾਂ ਕੇਜਰੀਵਾਲ ਦੇ ਹੁਣਾਂ ਦੀ ਸਟਾਈਲ ਸੀ ਆਮ ਆਦਮੀ ਪਾਰਟੀ ਦਾ, ਲੋਕਾਂ ਨੂੰ ਗਰੰਟੀਆਂ ਸੀ, ਹੁਣ ਸ਼ਹਿਰ ਦੇ ਲੈਵਲ ਦੇ ਉੱਤੇ ਗਰੰਟੀਆਂ ਮੁਹੱਈਆ ਕਰਾਈਆਂ ਗਈਆਂ ਨੇ, ਤਾਂ ਕੀ ਲੱਗਦਾ ਤੁਹਾਨੂੰ ਕਿ ਲੋਕਾਂ ਦੇ ਵਿੱਚ ਕਿਵੇਂ ਦਾ ਰਿਐਕਟ ਕਰਨਗੇ ਜੀ?
ਵੇਖੋ, ਸਭ ਤੋਂ ਪਹਿਲਾਂ ਤੇ ਲੋਕੀ ਆਮ ਆਦਮੀ ਪਾਰਟੀ ਨੂੰ ਜਿੰਨਾ ਪਿਆਰ ਕਰ ਰਹੇ ਆ, ਮੇਰੇ ਖਿਆਲ ਨਾਲ ਇੰਨਾ ਪਿਆਰ ਕਿਸੇ ਪਾਰਟੀ ਨੂੰ ਅਜੇ ਤੱਕ ਨਹੀਂ ਮਿਲਿਆ। ਸੋ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਇਲੈਕਸ਼ਨਾਂ ਉਹ ਹੋ ਰਹੀਆਂ ਨਗਰ ਨਿਗਮ ਦੇ ਅੰਮ੍ਰਿਤਸਰ ਦੇ ਵਿੱਚ, ਇਹਦੇ 'ਚ ਸਾਡੇ ਪ੍ਰਧਾਨ ਜੀ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਕੈਬਨਿਟ ਮਿਨਿਸਟਰ ਪੰਜਾਬ ਸਰਦਾਰ ਧਾਰੀਵਾਲ ਸਾਹਿਬ, ਖੁੱਡੀਆਂ ਸਾਹਿਬ ਤੇ ਹੋਰ ਅੰਮ੍ਰਿਤਸਰ ਦੀ ਲੋਕਲ ਲੀਡਰਸ਼ਿਪ, ਐਮਐਲਏ ਸਾਹਿਬਾਨ ਸਾਰੇ ਸ਼ਾਮਲ ਹੋਏ। ਉਹਦੇ 'ਚ ਪੰਜ ਗਰੰਟੀਆਂ ਦਿੱਤੀਆਂ ਗਈਆਂ। ਸੋ ਲੋਕਾਂ ਦੀ ਸਹੂਲਤ ਨਾਲ ਸੰਬੰਧਿਤ ਜਿਹੜੀਆਂ ਪੰਜੇ ਦੀਆਂ ਪੰਜੇ ਗਰੰਟੀਆਂ ਦਿੱਤੀਆਂ ਗਈਆਂ, ਜਿਹਦੇ 'ਚ ਸਾਫ਼ ਪਾਣੀ ਪੀਣ ਵਾਲਾ, ਟਰਾਂਸਪੋਰਟੇਸ਼ਨ ਤੇ ਹੋਰ ਵੀ ਜਿਹੜੀਆਂ ਪਾਰਕਿੰਗ ਦੀ ਵੱਡੀ ਸਮੱਸਿਆ, ਰੋਡਸ ਦੀ ਜੋ ਵੱਡੀ ਸਮੱਸਿਆ, ਜੋ ਜਿਹੜੀਆਂ ਇਲੈਕਟ੍ਰਿਕ ਬੱਸਾਂ ਦੀ ਸਮੱਸਿਆ ਪਿਛਲੇ ਦਿਨਾਂ 'ਚ ਆ ਰਹੀ ਸੀ, ਉਹਨਾਂ ਵਾਸਤੇ ਪੰਜ ਗਰੰਟੀਆਂ ਇਹ ਦਿੱਤੀਆਂ ਗਈਆਂ ਕਿ ਉਹਨਾਂ ਇਹ ਪ੍ਰੋਜੈਕਟ ਨਵੇਂ ਲਿਆਂਦੇ ਜਾਣਗੇ ਤੇ ਇਹਨਾਂ ਪ੍ਰੋਜੈਕਟਾਂ ਦੇ ਨਾਲ ਆਮ ਜਨਤਾ ਦੇ ਜਿਹੜੇ ਹਾਲਾਤ ਹੈ ਉਹ ਹੋਰ ਸੁਖਾਵੇਂ ਹੋ ਜਾਣਗੇ।
ਪਾਰਕਿੰਗ ਦੀ ਬੜੀ ਵੱਡੀ ਸਮੱਸਿਆ। ਮਤਲਬ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਜੇ ਤਾਂ ਲੋਕਾਂ ਦੀ ਕੀ ਰਿਸਪੌਂਸ ਲੋਕਾਂ ਦਾ ਮਿਲ ਰਿਹਾ ਜੀ?
ਵੀ ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਤਕਰੀਬਨ 85 ਦੀਆਂ 85 ਵਾਰਡਾਂ ਦੇ ਉੱਤੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਜਿੱਤ ਹਾਸਲ ਕਰੇਗੀ ਤੇ ਮੇਅਰ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਣੇਗਾ।
ਬਹੁਤ ਸਾਰੀਆਂ ਵਾਰਡਸ ਦੇ ਵਿੱਚ ਅਸੀਂ ਦੇਖਿਆ ਕਿ ਕੈਂਡੀਡੇਟ ਜਿਹੜੇ ਸੀਗੇ ਬਦਲੇ, ਕਦੀ ਰਾਤ ਨੂੰ ਕਿਸੇ ਪਾਰਟੀ ਦਾ ਹੋਰ ਸੀ, ਦਿਨੇ ਕੋਈ ਹੋਰ ਸੀ। ਕੀ ਕਾਰਨ ਲੱਗਦਾ ਕਿ ਕੈਂਡੀਡੇਟ ਜ਼ਿਆਦਾ ਹੋਣ ਕਰਕੇ ਇਸ ਤਰ੍ਹਾਂ ਹੈ ਕਿ ਲੱਭੇ ਨਹੀਂ?
ਵੇਖੋ ਜੀ, ਦੂਜੀਆਂ ਪਾਰਟੀਆਂ ਦੇ ਤਾਂ ਕੈਂਡੀਡੇਟ ਜਿਹੜੇ ਆ ਉਹ ਤਾਂ ਠੀਕ ਹੈ, ਪੇਪਰ ਹੀ ਗਲਤ ਭਰ ਛੱਡੇ ਉਹਨਾਂ ਕਿ ਸਾਨੂੰ ਦੌੜ ਦੇ ਵਿੱਚ ਹੀ ਨਾ ਆਉਣਾ ਪਵੇ। ਸੋ ਸਾਡੇ ਆਮ ਆਦਮੀ ਪਾਰਟੀ ਦੇ 85 ਦੇ 85 ਕੈਂਡੀਡੇਟ ਜਿਹੜੇ ਆ ਉਹ ਚਟਾਨ ਵਾਂਗ ਖੜੇ ਆ ਤੇ ਜਿੱਤ ਜਿਹੜੀ ਉਹ 200% ਜਿੱਤ ਜਿਹੜੀ ਉਹਨਾਂ ਦੀ ਹੋਣ ਜਾ ਰਹੀ ਹੈ।
ਆਖਰੀ ਸਵਾਲ ਇੱਕ ਦੋ, ਤੁਹਾਡੇ ਹਲਕੇ ਦੀਆਂ 20 ਵਾਰਡਾਂ ਨੇ ਜੀ, ਤਾਂ 20 ਦੇ ਵਿੱਚੋਂ ਕਿੰਨੀਆਂ ਤੇ ਸ਼ਹਿਰ ਦੇ ਵਿੱਚੋਂ 85 ਚੋਂ ਕਿੰਨੀਆਂ ਆਮ ਆਦਮੀ ਪਾਰਟੀ ਜਿੱਤੇਗੀ?
ਤਕਰੀਬਨ ਮੇਰੇ ਵੈਸਟ ਹਲਕੇ ਦੀਆਂ 20 ਵਾਰਡਾਂ, 20 ਦੇ 20 ਜਿਹੜੇ ਉਮੀਦਵਾਰ ਉਹ ਬਹੁਤ ਵਧੀਆ ਵਿਨਿੰਗ ਕੈਂਡੀਡੇਟ ਨੇ, ਤੋਂ 21 ਤਰੀਕ ਨੂੰ ਤੁਹਾਨੂੰ ਰਿਜ਼ਲਟ ਦੇ ਦਿਆਂਗੇ ਜੀ, 20 ਦੇ 20 ਸੀਟਾਂ ਅਸੀਂ ਜਿੱਤ ਰਹੇ ਹਾਂ ਜੀ।
ਮੇਅਰ ਵੀ ਕਹਿ ਰਹੇ ਮੈਂ ਜ਼ੋਰ ਪਵਾ ਰਹੇ ਵੈਸਟ ਹਲਕੇ ਦੇ ਵਿੱਚੋਂ ਜਾਊਗਾ।
ਬਿਲਕੁਲ ਜੀ, ਪਰਮਾਤਮਾ ਕਿਰਪਾ ਕਰੇ ਸਾਡੇ ਵੈਸਟ ਹਲਕੇ ਨੂੰ ਇਹ ਸ਼ਾਨਦਾਰ ਜਿੱਤ ਮਿਲੇ ਤੇ ਮੇਅਰ ਵੀ ਸਾਡੇ ਹਲਕੇ ਵੈਸਟ ਹਲਕੇ ਦੀ।
Thank you ਜੀ। ਦਾ ਵਿਧਾਇਕ ਜਸਬੀਰ ਸਿੰਘ ਸੰਧੂ, ਹੋਰ ਵੀ ਆਗੂ ਇੱਥੇ ਨੇ, ਅਸੀਂ ਗੱਲਬਾਤ ਉਹਨਾਂ ਨਾਲ ਕਰਾਂਗੇ ਔਰ ਸਾਰਿਆਂ ਨੇ ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ 85 ਦੀਆਂ 85 ਵਾਰਡਾਂ ਦੇ ਵਿੱਚ ਵਧੀਆ ਜਿੱਤ ਪ੍ਰਾਪਤ ਕਰੇਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar.